ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟੋਲ ਟੈਕਸ ਬੰਦ ਹੈ। ਹੁਣ ਇਹ ਇੱਥੋਂ ਚੱਕ ਕੇ ਰੂਪਨਗਰ ਦੇ ਕੋਲ ਕਰ ਦਿੱਤਾ। ਇਹ ਪਹਿਲਾਂ ਅਨੰਦਪੁਰ ਸਾਹਿਬ ਤੋਂ ਉਰਾਂ ਔਰ ਕੀਰਤਪੁਰ ਸਾਹਿਬ ਤੋਂ ਪਰਾਂ ਸੀ। ਸੋ ਆਓ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਦਰਸ਼ਨ ਕਰੀਏ ਜੀ।
ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਵੈਸੋ ਹਰ ਜਨ।
ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ। ਸੋ ਇਹ ਬਹੁਤ ਉਚਾਈ ਤੇ ਹੈ, ਆਜੋ ਦਰਸ਼ਨ ਕਰੀਏ ਜੀ।
ਕਾਜ ਸਵਾਰੇ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸੋ ਇੱਥੇ ਬਹੁਤ ਉਚਾਈ ਹੈ, ਪੌੜੀਆਂ 71 72 ਪੌੜੀਆਂ ਨੇ ਜਿਹੜੀਆਂ ਚੜ੍ਹ ਕੇ ਉੱਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਹੁੰਦੇ ਨੇ। ਬਹੁਤ ਉਚਾਈ ਤੇ ਹੈ।
ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ।
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸੋ ਆਓ ਆਪਾਂ ਪਰਿਵਾਰ ਵਿਛੋੜਾ ਸਾਹਿਬ ਲੰਗਰ ਪਾਣੀ ਛਕਿਆ। ਲੰਗਰ ਪਾਣੀ ਛਕ ਕੇ ਹੁਣ ਆਪਾਂ ਚੰਡੀਗੜ੍ਹ ਜੁਝਾਰ ਨਗਰ ਨੂੰ ਰਵਾਨਾ ਹੋਵਾਂਗੇ ਜੀ।
ਮਹਾਰਸ ਪੀਨੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ।
ਲੋ ਜੀ, ਆਪਾਂ ਪਹੁੰਚ ਗਏ ਮੁੰਡੀ ਖਰੜ। ਮੁੰਡੀ ਖਰੜ ਤੋਂ ਆਪਾਂ ਪਹੁੰਚ ਗਏ ਦੌਂ। ਦੌਂ ਅੱਜ ਮੇਲਾ ਲੱਗਾ ਹੋਇਆ ਹੈ। ਰੱਖੜ ਪੁੰਨਿਆ ਤੇ ਮੈਨੂੰ ਲੱਗਦਾ ਇੱਥੇ ਮੇਲਾ ਲੱਗਦਾ ਹੁੰਦਾ, ਅੱਜ ਦੌਂ ਮੇਲਾ ਲੱਗਾ ਹੋਇਆ। ਸੋ ਆਓ ਹੁਣ ਆਪਾਂ ਜੁਝਾਰ ਨਗਰ ਚੰਡੀਗੜ੍ਹ ਪਹੁੰਚਣ ਵਾਲੇ ਹਾਂ ਜੀ।
ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਲੋ ਜੀ, ਆਪਾਂ ਪਹੁੰਚ ਗਏ ਜੁਝਾਰ ਨਗਰ ਚੰਡੀਗੜ੍ਹ ਮੋਹਾਲੀ ਆਪਣੇ ਘਰ। ਸੋ ਬਹੁਤ ਬਹੁਤ ਸ਼ੁਕਰ ਹੈ ਸਤਿਗੁਰੂ ਦਾ, ਜਿਨ੍ਹਾਂ ਦਰਸ਼ਨ ਦੀਦਾਰੇ ਬਖਸ਼ੇ।
ਸਾਧ ਸੰਗਤ ਮਿਲ ਕੀਨੋ ਦਾਨ।